ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਤੇ ਤੰਦਰੁਸਤੀ ਬਖਸ਼ੇ। ਅੱਜ ਮੈਂ ਭੰਗੂ ਸਾਹਿਬ ਦੀ ਰੋਟੀ ਲੈ ਕੇ ਆਈ ਹਾਂ, ਕਿਉਂਕਿ ਅੱਜ ਆਲੂਆਂ ਨੂੰ ਪਾਣੀ ਲਾ ਰਹੇ ਨੇ ਭੰਗੂ ਸਾਹਿਬ, ਤਾਂ ਛੱਡ ਕੇ ਨਹੀਂ ਜਾ ਹੁੰਦਾ ਫਿਰ ਵਿੱਚ ਨੂੰ। ਆਹ ਆਲੂ ਬਾਅਦ ਵਿੱਚ ਬੀਜੇ ਨੇ, ਦੇਖੋ। ਉਹ ਜਿਹੜੇ ਦੂਰ ਦਿਖਦੇ ਆ, ਉਹ ਜਿਹੜੇ ਪਹਿਲਾਂ ਦੇ ਬੀਜੇ ਹੋਏ ਆ ਦੀਵਾਲੀ ਤੋਂ। ਬਾਕੀ ਲਾਈਟ ਅੱਜ ਸਵੇਰੇ ਸਵੇਰੇ ਆ ਗਈ ਸੀਗੀ। ਆ ਦੇਖੋ, ਤੋਰੀਆਂ ਨਾ ਸਾਰੀਆਂ ਪੱਕ ਗਈਆਂ, ਕਿੱਡੀਆਂ ਕਿੱਡੀਆਂ ਹੋ ਗਈਆਂ, ਕਿਉਂਕਿ ਹੁਣ ਇਹਨਾਂ ਦੀ ਮੌਸਮ ਚਲੇਗੀ ਤਕਰੀਬਨ। ਬਸ ਇੱਕ ਦੋ ਵਾਰ ਹੁਣ ਤੋੜ ਕੇ ਲੈ ਕੇ ਜਾਂਦੇ ਆ ਭੰਗੂ ਸਾਹਿਬ, ਥੋੜ੍ਹੀਆਂ ਬਹੁਤੀਆਂ ਰਹਿ ਗਈਆਂ ਹੁਣ। ਅੱਜ ਮੈਂ ਸੋਚਿਆ ਤੁਹਾਨੂੰ ਸਾਰਿਆਂ ਨੂੰ ਮੋਟਰ ਤੇ ਲੈ ਚੱਲੀਏ, ਮੋਟਰ ਤੇ ਦਿਖਾ ਦਈਏ ਪਾਣੀ, ਪਾਣੀ ਤੇ ਖੇਤ ਆਪਣੇ। ਉਹ ਨੇ ਭੰਗੂ ਸਾਹਿਬ ਦੇਖੋ, ਇੱਧਰ ਵੀ ਆਲੂਆਂ ਨੂੰ ਪਾਣੀ ਲਾ ਰਹੇ, ਥੋੜ੍ਹੇ ਥੋੜ੍ਹੇ ਉੱਗੇ ਆਲੂ। ਆਹ ਵਾਲੇ ਖੜੇ ਨੇ ਦੇਖੋ। ਬਾਕੀ ਇਹ ਆਪਣਾ ਲਾਇਆ ਹੋਇਆ ਡੰਗਰਾਂ ਲਈ, ਬੀਜਿਆ ਹੋਇਆ। ਤੇ ਆਪਣੀ ਸਬਜ਼ੀਆਂ ਤਾਂ ਬਿਲਕੁਲ ਥੋੜ੍ਹੀ ਥੋੜ੍ਹੀਆਂ ਹੀ ਹੋਈਆਂ ਹਲੇ, ਕੋਈ ਕੋਈ ਹੁੰਦੀ, ਕੋਈ ਹੁੰਦੀ ਨਹੀਂ ਹੈਗੀ। ਜਿਹੜੇ ਬੈਂਗਣ ਹੁੰਦੇ, ਕਾਣੇ ਬਹੁਤ ਹੁੰਦੇ, ਮਤਲਬ ਖਰਾਬ ਹੁੰਦੇ ਆ, ਕਾਣੇ ਹੋ ਗਏ ਹੁੰਦੇ ਇਹਨੂੰ, ਪਤਾ ਨਹੀਂ ਮੈਨੂੰ ਵੀ ਖਰਾਬ ਹੁੰਦੇ ਸੁੰਡੀ ਵਾਲੇ। ਖੇਤਾਂ ਦੇ ਬੰਨੇ ਬੰਨੇ ਦੇਖੋ ਸੜਕ ਲੱਗਦੀ ਹੈ ਆਪਣੀ ਨਾਲ ਨਾਲ। ਉਹ ਜਿਹੜੇ ਸਫੈਦੇ ਨੇ, ਇਹ ਸੜਕ ਦੇ ਨਾਲ ਨਾਲ ਹੀ ਆ ਜੀ। ਇੱਥੇ ਕਣਕ ਬੀਜਣਗੇ ਭੰਗੂ ਸਾਹਿਬ ਤੇ ਉਹ ਪਰੇ ਆਲੂ ਬੀਜੇ ਹੋਏ ਨੇ ਦੇਖੋ ਸਾਰੇ। ਇਹਨਾਂ ਨੂੰ ਵੀ ਪਾਣੀ ਲਾਉਣਾ, ਕੁਛ ਕੁ ਖੇਤਾਂ ਨੂੰ ਲੱਗ ਵੀ ਗਿਆ, ਕੁਛ ਕੁ ਨੂੰ ਰਹਿੰਦਾ ਹਲੇ। ਰੋਟੀ ਖਾਣ ਦਾ ਵੀ ਟਾਈਮ ਨਹੀਂ ਹੈਗਾ, ਦੇਖ ਲਓ। ਹਲੇ ਵੀ ਕਹਿੰਦੇ ਦੋ ਕਿਆਰੇ ਨੂੰ ਪਾਣੀ ਲਾ ਕੇ ਫਿਰ ਰੋਟੀ ਖਾਵਾਂਗੇ।
ਆਹ ਦੇਖੋ, ਕੋਈ ਕੋਈ ਬੈਂਗਣ ਹੋਇਆ ਵਾ ਛੋਟਾ ਛੋਟਾ, ਇਹ ਵੀ ਮਤਲਬ ਗਲੇ ਹੋਏ ਬਹੁਤ ਨੇ, ਸੁੰਡ ਪਏ ਹੋਏ ਨੇ। ਕੋਈ ਛੋਟੀ ਛੋਟੀ ਮਿਰਚਾਂ ਨੇ ਬਸ ਥੋੜ੍ਹੀਆਂ ਬਹੁਤੀਆਂ। ਸਬਜ਼ੀਆਂ ਹਾਲੇ ਕੋਈ ਵੀ ਨਹੀਂ ਹੋਈਆਂ ਹੈਗੀਆਂ, ਤਾਂ ਸਾਰੀਆਂ ਵੱਟਾਂ ਦੇਖੋ ਇੱਦਾਂ ਪਈਆਂ। ਬਸ ਸਿਰਫ ਇੱਕ ਲਸਣ ਹੋਇਆ ਦੇਖੋ, ਉਹ ਛੋਟੇ ਛੋਟੇ ਨੇ ਹਲੇ ਦੇਖੋ ਸਾਰੇ ਬੂਟੇ। ਭੰਗੂ ਸਾਹਿਬ ਨੇ ਫੋਨ ਕਰਤਾ ਘਰੇ ਵੀ ਰੋਟੀ ਉਰੀ ਓ ਮੇਰੀ ਦੇ ਜਾ ਮੋਟਰ ਤੇ ਹੀ। ਬਾਕੀ ਸਬਜ਼ੀਆਂ ਹਲੇ ਆਪਣੇ ਕੋਈ ਵੀ ਨਹੀਂ ਲੱਗੀਆਂ, ਬਸ ਛੋਟੇ ਮੋਟੇ ਕੋਈ ਬੈਂਗਣ, ਉਹ ਵੀ ਖਰਾਬ ਬਹੁਤ ਨਿਕਲਦੇ ਨੇ। ਬਸ ਥੋੜ੍ਹੀ ਬਹੁਤੀ ਕੋਈ ਕੋਈ ਮਿਰਚ ਲੱਗਦੀ ਆ। ਚਲੋ ਘਰੋਂ ਪਾ ਲਾਂਗੇ ਆਪਾਂ ਦਾਲ ਸਬਜ਼ੀ 'ਚ। ਦੇਖੋ, ਹੈਗੀ ਤਾਂ ਛੋਟੀ ਛੋਟੀਆਂ ਹੀ ਨੇ, ਮੈਨੂੰ ਲਾਹਾ ਹੋ ਗਿਆ ਜੇ ਮੈਂ ਆਈ ਹਾਂ ਹੁਣ ਤਾਂ ਲੈ ਜਾਵਾਂ। ਆਹ ਦੇਖੋ, ਆਹ ਭੰਗੂ ਸਾਹਿਬ ਦੇ ਦੋਸਤਾਂ ਨੇ ਬੈਠਣ ਲਈ ਬਣਾਇਆ ਹੋਇਆ, ਇਹ ਖੰਭਾ ਹੀ ਰੱਖ ਕੇ ਬਣਾਇਆ ਹੋਇਆ। ਦੇਖੋ ਜੀ, ਜਦ ਮਤਲਬ ਆ ਜਾਂਦੇ ਸ਼ਾਮ ਨੂੰ ਮਿਲਣ, ਜਾਂ ਸਵੇਰੇ ਆ ਜਾਂਦੇ ਕਈ ਵਾਰ, ਜਦੋਂ ਵੀ ਟਾਈਮ ਲੱਗਦਾ, ਇੱਥੇ ਆ ਕੇ ਬੈਠ ਜਾਂਦੇ ਆ ਫਿਰ ਉਹ। ਆਹ ਮੋਟਰ ਦਾ ਪਿਛਲਾ ਪਾਸਾ ਜੀ। ਇੱਕ ਰੂਹ ਨੂੰ ਨਾ ਬਹੁਤ ਵਧੀਆ ਸਕੂਨ ਜਿਹਾ ਮਹਿਸੂਸ ਹੁੰਦਾ ਹੈ, ਠੰਡੀ ਠੰਡੀ ਹਵਾ ਦੇ ਵਿੱਚ ਆ ਕੇ। ਦੇਖੋ, ਬਾਹਰ ਦੇ ਜਾਂ ਖੇਤ ਦੇਖਦੇ ਆ। ਚਲੋ, ਹਰਿਆਈ ਤਾਂ ਹੁਣ ਇੰਨੀ ਨਹੀਂ ਰਹੀ ਹੈਗੀ, ਕਿਤੇ ਕਿਤੇ ਕੋਈ ਖੇਤਾਂ ਦੇ ਵਿੱਚ ਬਸ ਕੱਖ ਜਿਹੜੇ ਉਹੀ ਹਰੇ ਦਿਖਦੇ ਨੇ, ਬਾਕੀ ਤਾਂ ਹੁਣ ਤੁਹਾਨੂੰ ਪਤਾ ਹੀ ਆ, ਜਿਵੇਂ ਜੀਰੀਆਂ ਵੱਢੀਆਂ ਹੋਈਆਂ ਨੇ, ਚੌਲ ਵੀ ਕਹਿ ਸਕਦੇ ਹੋ ਤੁਸੀਂ ਜੋ ਵੀ। ਪਰ ਹੁਣ ਰੂਹ ਨੂੰ ਇੱਕ ਸਕੂਨ ਜਿਹਾ ਮਿਲਦਾ ਬਾਹਰ ਦੀ ਜਦ ਹਵਾ ਦੇ ਵਿੱਚ ਆਉਂਦੇ ਹਾਂ। ਆਹ ਦੇਖੋ, ਛੋਟੀ ਛੋਟੀ ਤੋਰੀਆਂ ਲੱਗੀਆਂ ਹੋਈਆਂ, ਕੋਈ ਕੋਈ ਉਹ ਛੋਟੀ ਰਹਿ ਗਈ, ਹੁਣ ਤਾਂ ਤਕਰੀਬਨ ਪੱਕ ਏ ਗਈਆਂ। ਇਹ ਅੰਬ ਲੱਗਿਆ ਹੋਇਆ। ਇਸ ਵਾਰ ਤਾਂ ਇਹਦੇ ਅੰਬ ਸੀਗੇ ਜਿਹੜੇ ਪੱਕਦੇ ਨਹੀਂ ਸੀ ਹੈਗੇ, ਮਤਲਬ ਕੀੜੇ ਬਹੁਤ ਲੱਗਦੇ ਸੀਗੇ। ਫਿਰ ਇੱਥੇ ਸਾਨੂੰ ਜਿਹੜੇ ਫਲਾਂ ਵਾਲੇ ਹੁੰਦੇ ਆ, ਮਤਲਬ ਮਾਲੀ ਹੁੰਦੇ ਆ ਬੂਟੇ ਵਾਲੇ, ਉਹਨਾਂ ਨੇ ਦੱਸਿਆ ਵੀ ਜਦੋਂ ਵੀ ਫਲ ਲੱਗਣ ਤੋਂ ਪਹਿਲਾਂ ਇੱਕ ਸਪਰੇਅ ਕੀਤੀ ਜਾਂਦੀ ਆ, ਵੀ ਉਹਦੇ ਨਾਲ ਅੰਬ ਪੱਕਦੇ ਵੀ ਨੇ ਬਹੁਤ ਸੋਹਣੇ, ਕੀੜਾ ਵੀ ਨਹੀਂ ਲੱਗਦਾ। ਹੁਣ ਦੇਖਦੇ ਹਾਂ, ਇਸ ਵਾਰ ਸ਼ਾਇਦ ਕਰਾਂਗੇ ਉਹ।
ਤੋਰੀਆਂ ਨਾਲ ਇਹ ਵੀ ਭਰਿਆ ਪਿਆ ਦੇਖੋ, ਪਰ ਹੈਗੀਆਂ ਸਾਰੀਆਂ ਪੱਕੀਆਂ ਨੇ, ਕੋਈ ਵੀ ਇੱਥੇ ਕੱਚੀ ਤੋਰੀ ਨਹੀਂ ਹੈਗੀ, ਸਾਰੀਆਂ ਪੱਕੀਆਂ ਨੇ ਬਹੁਤ। ਦੇਖੋ ਤਾਂ ਜੀ, ਜਦ ਮੋਟਰ ਤੇ ਆਉਂਦੇ ਹਾਂ, ਫਿਰ ਆਪਣਾ ਬਚਪਨ ਜ਼ਰੂਰ ਯਾਦ ਆਉਂਦਾ ਵੀ ਛੋਟੇ ਹੁੰਦੇ ਆਪਾਂ ਕਿਸ ਤਰ੍ਹਾਂ ਨਹਾਉਂਦੇ ਹੁੰਦੇ ਸੀ। ਅਸੀਂ ਤਾਂ ਬਹੁਤ ਨਹਾਏ ਆ ਜੀ, ਮਤਲਬ ਮੋਟਰ ਤੇ ਇੱਕਣ ਛੋਟੇ ਹੁੰਦੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਕਿਹੜੇ ਕਿਹੜੇ ਆਪਣੇ ਮੋਟਰ ਤੇ ਜਾਂਦੇ ਹੁੰਦੇ ਸੀਗੇ ਛੋਟੇ ਹੁੰਦੇ ਤੇ ਨਹਾ ਕੇ ਆਉਂਦੇ ਹੁੰਦੇ ਸੀ। ਅਸੀਂ ਤਾਂ ਜਦੋਂ ਚਾਹ ਵੀ ਫੜਾਉਣ ਜਾਂਦੇ ਸੀਗੇ, ਘਲਾੜੀ ਚੱਲਦੀ ਹੁੰਦੀ ਸੀ ਗੁੜ, ਫਿਰ ਅਸੀਂ ਕੀ ਕਰਦੇ ਹੁੰਦੇ ਸੀ, ਹਲਦੀ ਦੇ ਪੱਤੇ ਉੱਤੇ ਮਤਲਬ ਜਿਹੜਾ ਉਹ ਕਹਿ ਦਿੰਦੇ ਹੁੰਦੇ ਆ, ਲਾਲਾ ਵੀ ਕਹਿ ਦਿੰਦੇ ਆ, ਗੁੜ ਤੋਂ ਹੀ ਤਿਆਰ ਹੁੰਦਾ, ਉਹ ਅਸੀਂ ਬਹੁਤ ਖਾਂਦੇ ਹੁੰਦੇ ਸੀਗੇ। ਤੇ ਹੁਣ ਤਾਂ ਕੋਈ ਘਲਾੜੀ ਵੀ ਨਹੀਂ ਰਹੀ ਹੈਗੀ, ਦੇਖੋ ਸਿੰਪਲ ਹੁਣ ਤਾਂ ਉਹੀ ਮਤਲਬ ਜੀਰੀ, ਕਣਕ, ਆਲੂ ਤੇ ਉਸ ਤੋਂ ਬਾਅਦ ਮੱਕੀ, ਬਸ ਇਹੀ ਫਸਲਾਂ ਰਹਿ ਗਈਆਂ ਮੇਨ ਜੀਆਂ ਤਕਰੀਬਨ ਹੁਣ ਤਾਂ। ਕਿਸੇ ਕਿਸੇ ਦੇ ਗੰਨਾ ਹੁੰਦਾ ਜੀ, ਕੋਈ ਕੋਈ ਘਲਾੜੀ ਚਲਾਉਂਦਾ। ਇਹ ਘਰ ਨੇ ਜਿਹੜੇ ਸਾਡੇ ਖੇਤਾਂ ਦੇ ਨਾਲ ਨਾਲ ਲੱਗਦੇ ਨੇ। ਇਹ ਤਾਂ ਜੀ ਪਿੰਡ ਵਿੱਚੋਂ ਕਿਸੇ ਹੋਰ ਦੇ ਹੀ ਨੇ, ਜਾਣੀ ਸਾਡੇ ਖੇਤ ਉੱਥੇ ਤੱਕ ਨੇ, ਉਹ ਘਰ ਦੇ ਖੂੰਜੇ ਤੋਂ ਲੈ ਕੇ। ਜਿੰਨਾ ਸਕੂਨ ਮੋਟਰ ਤੇ ਮਿਲਦਾ, ਮੈਨੂੰ ਨਹੀਂ ਲੱਗਦਾ ਕਿਤੇ ਮਿਲਦਾ ਹੋਊਗਾ। ਠੰਡੀ ਠੰਡੀ ਛਾਵਾਂ ਏ ਦੇਖੋ, ਐਦਾਂ ਲੱਗਦਾ ਵੀ ਬਾਹਰ, ਘਰ ਤੋਂ ਬਾਹਰ ਨਿਕਲ ਕੇ, ਮਤਲਬ ਖੇਤਾਂ ਦੇ ਵਿੱਚ ਸਪੈਸ਼ਲੀ ਵੀ ਇੱਕ ਬਹੁਤ ਵਧੀਆ ਸੁੱਖ ਜਿਹਾ ਮਹਿਸੂਸ ਹੋ ਰਿਹਾ ਵੀ ਰੂਹ ਨੂੰ, ਜਿਵੇਂ ਵੀ ਹਵਾ ਦੇ ਵਿੱਚ ਬਾਹਰ ਨਿਕਲਣਾ, ਘਰ ਦੇ ਵਿੱਚ ਤਾਂ ਆਪਣੇ ਉਹੀ ਕੰਮ ਧੰਦੇ, ਉਹੀ ਬੈਠੇ ਰਹਿਣਾ। ਆਹ ਖੜ੍ਹੀ ਹੈ ਮੇਰੀ ਸਕੂਟੀ, ਜਿਹਦੇ ਪਰ ਮੈਂ ਰੋਟੀ ਲੈ ਕੇ ਆਈ ਹਾਂ, ਦੇਖੋ। ਬਾਕੀ ਇੱਧਰ ਵਾਲੇ ਆਲੂਆਂ ਨੂੰ ਵੀ ਪਾਣੀ ਦਿੱਤਾ ਹੋਇਆ, ਦੇਖੋ, ਇਹ ਕੱਲ੍ਹ ਦਿੱਤਾ ਸੀਗਾ ਭੰਗੂ ਸਾਹਿਬ ਨੇ ਤੇ ਅੱਜ ਉੱਧਰ ਦੇ ਰਹੇ ਨੇ। ਆਹ ਦੇਖੋ ਖੜ੍ਹੇ ਇੱਥੇ, ਦਿਖਾਵਾਂ ਤੁਹਾਨੂੰ। ਹਾਂਜੀ, ਹੁਣ ਮੈਂ ਬੈਠ ਗਈ ਸੀਗੀ ਮੋਟਰ ਤੇ, ਮਤਲਬ ਛਾਵਾਂ ਵਿੱਚ ਰੋਟੀ ਦੀ ਰਾਖੀ ਦੇਖੋ, ਕਿਉਂਕਿ ਉਰੇ ਕੁੱਤੇ ਆਉਂਦੇ ਸੀਗੇ। ਹਲੇ ਹੁਣ ਤੁਹਾਨੂੰ ਪਤਾ ਹੀ ਆ ਮੋਟਰ ਤੇ ਤਾਂ ਕਿੰਨੇ ਕੁੱਤੇ ਫਿਰੀ ਜਾਂਦੇ ਆ ਅਵਾਰਾ। ਕੁੱਤੇ ਆ ਗਏ ਸੀਗੇ, ਇਸ ਲਈ ਮੈਂ ਰੋਟੀ ਦੀ ਰਾਖੀ ਬੈਠ ਗਈ। ਤਕਰੀਬਨ ਅੱਧਾ ਘੰਟਾ ਹੋ ਗਿਆ ਹੋਣਾ ਮੈਨੂੰ ਰੋਟੀ ਦੀ ਰਾਖੀ ਬੈਠੀ ਨੂੰ, ਹਾਲੇ ਤੱਕ ਨਹੀਂ ਆਏ ਹੈਗੇ। ਪਾਣੀ ਨੂੰ ਕਹਿੰਦੇ ਪੂਰਾ ਕਰਕੇ ਮਤਲਬ ਇੱਕ ਕਿਆਰਾ ਫੇਰ ਆਉਂਦੇ ਆ ਖਾਣ ਲਈ ਰੋਟੀ।
ਉਹ ਦੇਖੋ, ਕੰਡਾ ਤਾਰ ਲਾਈ ਹੋਈ ਹੈ ਆਪਣੇ ਇੱਥੇ ਇੱਥੇ ਤੱਕ ਖੇਤ ਨੇ ਇੱਧਰ ਨੂੰ। ਇਹ ਆਪਣੀ ਸਾਰੀ ਜ਼ਮੀਨ ਦੇ ਆਲੇ ਦੁਆਲੇ ਲੱਗੇ ਹੋਏ ਨੇ ਦੇਖੋ, ਕਿਉਂਕਿ ਡੰਗਰ ਬਹੁਤ ਵੜਦੇ ਸੀਗੇ ਜਿਹੜੇ ਅਵਾਰਾ ਹੁੰਦੇ ਆ। ਆਹ ਦੇਖੋ, ਉੱਪਰ ਨੂੰ ਵੀ ਲਗਾਏ ਹੋਏ ਨੇ। ਆਹ ਦੇਖੋ, ਸਾਰੀ ਕੰਡਾ ਤਾਰ ਲਾਈ ਹੋਈ ਹੈ ਇਹ। ਬਾਕੀ ਇੱਧਰ ਨੂੰ ਵੀ ਤੁਹਾਨੂੰ ਦਿਖਾ ਦਿੰਦੀ ਹਾਂ, ਸੜਕ ਦੇ ਬੰਨੇ ਆ ਇਹ, ਇੱਧਰ ਨੂੰ ਵੀ ਲਗਾਈ ਹੋਈ ਹੈ। ਆਹ ਦੇਖੋ, ਤੁਹਾਨੂੰ ਨਾ ਦਿਖਦੇ ਹੋਣਗੇ ਖੰਭੇ ਜਿਹੇ ਖੜ੍ਹੇ, ਇਹ ਵਾਲੇ ਸਾਰੇ ਆਪਣੇ ਕੰਡਾ ਤਾਰ ਲਾਈ ਹੋਈ ਆ। ਬਾਕੀ ਸੜਕ ਬਹੁਤ ਚੱਲਦੀ ਹੈ ਇਹ ਨਾਲ ਨਾਲ। ਆਹ ਆ ਰਹੇ ਆ ਭੰਗੂ ਸਾਹਿਬ ਹੁਣ, ਕਿਉਂਕਿ ਟਾਈਮ ਨਹੀਂ ਹੈਗਾ। ਦੇਖੋ, ਰੋਟੀ ਵੀ ਛੇਤੀ ਛੇਤੀ ਖਾਣੀ ਹੈ ਭੱਜ ਭੱਜ ਕੇ। ਦੇਖੋ, ਛੇਤੀ ਛੇਤੀ ਭੱਜ ਕੇ ਆਉਂਦੇ ਹੈ ਨਾ। ਕੁੱਤਾ ਵੀ ਆ ਗਿਆ ਸੀਗਾ ਉਰੇ। ਰੋਟੀ ਰੱਖੀ ਹੋਈ ਮੈਂ। ਹਲੇ ਥੋੜ੍ਹੀ ਦੇਰ ਲਈ ਭੰਗੂ ਸਾਹਿਬ ਨੇ ਬੰਦ ਕਰੀ ਹੈ ਮੋਟਰ, ਫੇਰ ਲਾਉਣਗੇ, ਕਿਉਂਕਿ ਰੋਟੀ ਖਾਣ ਲਈ ਆਏ ਹੋਏ ਆ। ਦੇਖੋ। ਆਹ ਦੇਖੋ, ਗਰਮੀ ਗਰਮੀ ਹੋਏ ਵੇ। ਕਿਸਾਨਾਂ ਦਾ ਕੰਮ ਵੀ ਬਹੁਤ ਔਖਾ ਹੈ। ਦੇਖੋ, ਗਰਮੀ ਗਰਮੀ ਕਿੰਨੀ ਹੋ ਜਾਂਦੀ ਹੈ ਨਾ, ਭਿੱਜੇ ਪਏ ਆ। ਚਲੋ, ਇੱਥੇ ਤਾਂ ਮੈਂ ਹੋਰ ਕੀ ਦਿਖਾਉਣਾ, ਹੁਣ ਤੁਹਾਨੂੰ ਖੇਤ ਹੀ ਦਿਖਾ ਸਕਦੀ ਹਾਂ। ਸਬਜ਼ੀਆਂ ਹਲੇ ਛੋਟੀਆਂ ਛੋਟੀਆਂ ਨੇ, ਕੋਈ ਵੀ ਨਹੀਂ ਲੱਗੀ ਹੈਗੀ। ਬਸ ਤੁਹਾਨੂੰ ਜਿਹੜੀਆਂ ਲੱਗੀਆਂ ਤੁਹਾਨੂੰ ਦਿਖਾਤੀਆਂ। ਮੋਟਰ ਤੇ ਰੋਟੀ ਵੀ ਖਾਣੀ ਜੀ ਬਹੁਤ ਵਧੀਆ ਲੱਗਦੀ ਹੈ, ਕਿਉਂਕਿ ਛੋਟੇ ਹੁੰਦੇ ਜਦ ਅਸੀਂ ਖਾਂਦੇ ਹੁੰਦੇ ਤੇ ਨਾ, ਘਰ ਤੇ ਪਵਾ ਲਈ ਜਾਂਦੇ ਹੁੰਦੇ ਸੀਗੇ। ਇੰਨੀ ਵਧੀਆ ਰੋਟੀ ਲੱਗਦੀ, ਚਾਹੇ ਠੰਡੀ ਹੋ ਜਾਵੇ, ਉਹ ਵੀ ਬਹੁਤ ਵਧੀਆ ਲੱਗਦੀ ਹੁੰਦੀ ਸੀ। ਹਾਂਜੀ, ਹੁਣ ਹੋ ਗਈ ਮੇਰੀ ਘਰ ਨੂੰ ਵਾਪਸੀ। ਰੋਟੀ ਖਿਲਾਤੀ ਭੰਗੂ ਸਾਹਿਬ ਨੂੰ, ਲੱਸੀ ਰੱਖ ਲਈ ਉਹਨਾਂ ਨੇ ਇੱਥੇ ਪੀਣ ਨੂੰ। ਚਲ ਫਿਰ ਪਿਆਸ ਲੱਗਦੀ ਹੈ, ਪੀ ਲੈਣਗੇ। ਚਲੋ, ਇਸ ਦੇ ਨਾਲ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਜੀ ਸਾਡੀ, ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਦੇ ਨਾਲ। ਹੁਣ ਆਪਾਂ ਚੱਲੇ ਘਰ ਨੂੰ। ਇਹ ਸੀ ਆਪਣੇ ਖੇਤਾਂ ਦੀ ਗੇੜੀ।